ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਜੀ ਇੱਕ ਨਵੀਂ ਕਹਾਣੀ ਦੇ ਨਾਲ। ਚਾਹ ਦੀ ਦੁਕਾਨ ਉੱਤੇ ਇੱਕ ਆਟੋ ਵਾਲਾ ਉਦਾਸ ਬੈਠਾ ਹੋਇਆ ਸੀ। ਉਹਦੇ ਸਾਹਮਣੇ ਬੈਠਾ ਇੱਕ ਬੰਦਾ ਉਸ ਨੂੰ ਇੰਜ ਟੁੱਟਿਆ ਹੋਇਆ ਵੇਖ ਕੇ ਪੁੱਛਣ ਲੱਗਾ ਵੀ ਭਾਈ, ਕੀ ਗੱਲ ਹੈ, ਤੂੰ ਉਦਾਸ ਕਿਉਂ ਹੈ? ਆਟੋ ਵਾਲੇ ਨੇ ਆਪਣਾ ਦੁੱਖ ਸਾਂਝਾ ਕੀਤਾ, ਮੈਨੂੰ ਇੱਕ ਰਾਤ ਲਈ ਇੱਕ ਔਰਤ ਚਾਹੀਦੀ ਹੈ ਤੇ ਮੈਂ ਉਹਨੂੰ ਸਿਰਫ 1000 ਰੁਪਇਆ ਹੀ ਦੇ ਸਕਦਾ ਹਾਂ, ਪਰ 1000 ਰੁਪਏ ਵਿੱਚ ਕੋਈ ਵੀ ਔਰਤ ਮੇਰੇ ਨਾਲ ਚੱਲਣ ਨੂੰ ਤਿਆਰ ਨਹੀਂ। ਉਹ ਬੰਦਾ, ਜੋ ਇੱਕ ਦਲਾਲ ਸੀ, ਬੋਲਿਆ, ਚਿੰਤਾ ਨਾ ਕਰ ਭਾਈ, ਮੈਂ ਇੱਕ ਇਹੋ ਜਿਹੀ ਔਰਤ ਨੂੰ ਜਾਣਦਾ ਹਾਂ ਜਿਹੜੀ ਤੇਰੇ ਨਾਲ ਚੱਲ ਸਕਦੀ ਹੈ। ਉਸਨੇ ਰਣਜੀਤ ਨੂੰ ਕਮਲ ਕੌਰ ਨਾਮ ਦੀ ਇੱਕ ਔਰਤ ਦਾ ਫੋਨ ਨੰਬਰ ਦੇ ਦਿੱਤਾ। ਫੋਨ ਤੇ ਗੱਲ ਕਰਕੇ ਕਮਲ ਨੇ ਹਾਂ ਵੀ ਕਰ ਦਿੱਤੀ। ਉਸਨੇ ਰਣਜੀਤ ਤੋਂ 1000 ਰੁਪਏ ਲੈ ਲਏ ਅਤੇ ਉਹਦੇ ਨਾਲ ਉਹਦੇ ਘਰ ਚਲੀ ਗਈ। ਪਰ ਅਗਲੇ ਦਿਨ ਸਵੇਰੇ ਕਮਲ ਨੇ 1000 ਰੁਪਏ ਰਣਜੀਤ ਨੂੰ ਵਾਪਸ ਕਰ ਦਿੱਤੇ ਅਤੇ ਕਿਹਾ, ਮੈਂ ਇਸ ਕੰਮ ਦੇ ਪੈਸੇ ਨਹੀਂ ਲੈਂਦੀ। ਰਣਜੀਤ ਹੈਰਾਨ ਰਹਿ ਗਿਆ। ਕਮਲ ਕੌਰ ਕੌਣ ਸੀ ਅਤੇ ਇਹੋ ਜਿਹਾ ਕੀ ਹੋਇਆ ਸੀ ਜਿਸ ਕਰਕੇ ਉਸਨੇ ਪੈਸੇ ਵਾਪਸ ਕਰ ਦਿੱਤੇ? ਇਹ ਜਾਣਨ ਲਈ ਸਾਨੂੰ ਰਣਜੀਤ ਦੀ ਕਹਾਣੀ ਦੀ ਸ਼ੁਰੂਆਤ 'ਚ ਜਾਣਾ ਪਵੇਗਾ। ਹਰਿਆਣੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਣਜੀਤ ਸਿੰਘ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਹ ਘਰ ਦਾ ਸਭ ਤੋਂ ਛੋਟਾ ਅਤੇ ਲਾਡਲਾ ਮੁੰਡਾ ਸੀ, ਪਰ ਪੜ੍ਹਾਈ ਵੱਲ ਉਸ ਦਾ ਜ਼ਰਾ ਵੀ ਧਿਆਨ ਨਹੀਂ ਸੀ। ਉਹ ਇੱਧਰ-ਉੱਧਰ ਘੁੰਮਦਾ ਰਹਿੰਦਾ। ਉਸੇ ਪਿੰਡ ਵਿੱਚ ਸੁਮਨ ਨਾਮ ਦੀ ਇੱਕ ਕੁੜੀ ਰਹਿੰਦੀ ਸੀ। ਦੋਵਾਂ ਨੇ ਇੱਕ ਦੂਜੇ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਦੇ ਘਰ ਵਾਲੇ ਇਸ ਰਿਸ਼ਤੇ ਤੋਂ ਬਿਲਕੁਲ ਖਿਲਾਫ ਸਨ। ਮਜਬੂਰ ਹੋ ਕੇ ਰਣਜੀਤ ਅਤੇ ਸੁਮਨ ਨੇ ਪਿੰਡ ਛੱਡ ਕੇ ਦਿੱਲੀ ਵਿੱਚ ਆ ਕੇ ਰਹਿਣ ਦਾ ਫੈਸਲਾ ਕੀਤਾ। ਉਹਨਾਂ ਨੇ ਕਿਸੇ ਨੂੰ ਵੀ ਆਪਣਾ ਪਤਾ, ਥਾਂ ਟਿਕਾਣਾ ਨਹੀਂ ਦੱਸਿਆ ਵੀ ਉਹ ਕਿੱਥੇ ਜਾ ਰਹੇ ਹਨ। ਦਿੱਲੀ ਵਿੱਚ ਆ ਕੇ ਉਹਨਾਂ ਨੇ ਇੱਕ ਕਿਰਾਏ ਦਾ ਮਕਾਨ ਲਿਆ। ਰਣਜੀਤ ਛੋਟੇ-ਮੋਟੇ ਕੰਮ ਕਰਕੇ ਗੁਜ਼ਾਰਾ ਕਰਨ ਲੱਗ ਪਿਆ। ਦੋਵਾਂ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਗਈ ਸੀ। ਹੌਲੀ-ਹੌਲੀ ਰਣਜੀਤ ਨੇ ਆਟੋ ਵੀ ਖਰੀਦ ਲਿਆ ਅਤੇ ਆਟੋ ਚਲਾ ਕੇ ਆਮਦਨ ਕਮਾਉਣ ਲੱਗ ਪਿਆ। 2 ਸਾਲਾਂ ਬਾਅਦ ਉਹਨਾਂ ਦੇ ਘਰ ਇੱਕ ਪਿਆਰੀ ਜਿਹੀ ਧੀ ਜਨਮੀ, ਜਿਸ ਦਾ ਨਾਮ ਉਹਨਾਂ ਨੇ ਜੈਸਮਿਨ ਰੱਖਿਆ। ਉਹ ਆਪਣੀ ਧੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ, ਪਰ ਰਣਜੀਤ ਦੀਆਂ ਖੁਸ਼ੀਆਂ ਥੋੜ੍ਹੇ ਸਮੇਂ ਦੀਆਂ ਸਨ। ਜਦੋਂ ਜੈਸਮਿਨ 3 ਸਾਲਾਂ ਦੀ ਹੋਈ ਤਾਂ ਸੁਮਨ ਇੱਕ ਬਹੁਤ ਜ਼ਿਆਦਾ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ। ਇਸ ਕਰਕੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਰਣਜੀਤ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਛੋਟੀ ਜਿਹੀ ਜੈਸਮਿਨ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਯਾਦ ਕਰਦੀ ਸੀ। ਇੱਕ ਮਾਸੂਮ ਹੋਣ ਦੇ ਨਾਤੇ ਅਤੇ ਕਿਊਟ ਵੀ ਬਹੁਤ ਸੀ। ਉਹਦੀਆਂ ਤੋਤਲੀਆਂ ਤੋਤਲੀਆਂ ਗੱਲਾਂ ਰਣਜੀਤ ਨੂੰ ਬੜਾ ਹੈਰਾਨ ਕਰਦੀਆਂ ਸੀ ਅਤੇ ਅਕਸਰ ਉਹ ਉਸ ਬਾਰੇ ਸੋਚ ਕੇ ਰੋਣ ਵੀ ਲੱਗ ਜਾਂਦਾ ਸੀ। ਉਹ ਅਕਸਰ ਰਣਜੀਤ ਨੂੰ ਕਹਿੰਦੀ, ਪਾਪਾ, ਮੰਮੀ ਨੂੰ ਲੈ ਕੇ ਆਓ, ਮੈਂ ਮੰਮੀ ਨੂੰ ਦੇਖਣਾ ਚਾਹੁੰਦੀ ਹਾਂ, ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ, ਮੈਂ ਉਹਦੇ ਨਾਲ ਖੇਡਣਾ ਚਾਹੁੰਦੀ ਹਾਂ।
ਰਣਜੀਤ ਦਿਲ ਹੀ ਦਿਲ ਵਿੱਚ ਰੋਂਦਾ ਰਹਿੰਦਾ, ਪਰ ਜੈਸਮੀਨ ਨੂੰ ਝੂਠਾ ਦਿਲਾਸਾ ਦਿੰਦਾ, "ਤੇਰੀ ਮਾਂ ਕਿਤੇ ਬਾਹਰ ਗਈ ਹੈ ਪੁੱਤ, ਉਹ ਤੇਰੇ ਜਨਮ ਦਿਨ ਤੇ ਜ਼ਰੂਰ ਆਵੇਗੀ।" ਪਰ ਮਨ ਅੰਦਰੋਂ ਹੀ ਅੰਦਰ ਉਸਦਾ ਰੋ ਰਿਹਾ ਹੁੰਦਾ ਸੀ। ਪਤਨੀ ਦੇ ਦੁੱਖ ਅਤੇ ਆਪਣੀ ਧੀ ਦੀ ਦੇਖਭਾਲ ਵਿੱਚ ਰਣਜੀਤ ਆਪਣੇ ਕੰਮ ਤੇ ਵੀ ਧਿਆਨ ਨਾ ਦੇ ਸਕਿਆ। ਆਮਦਨ ਵੀ ਘਟਣ ਲੱਗ ਪਈ। ਉਹ ਤੰਗੀ ਦਾ ਵੀ ਉਸ ਨੂੰ ਸਾਹਮਣਾ ਕਰਨਾ ਪਿਆ। ਉਹ ਦਿਨੇ ਆਟੋ ਚਲਾਉਂਦਾ ਅਤੇ ਵਿਚਕਾਰ ਵਿੱਚ ਜੈਸਮੀਨ ਦੀ ਦੇਖਭਾਲ ਕਰਨ ਲਈ ਘਰ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ। 3 ਮਹੀਨਿਆਂ ਬਾਅਦ ਜੈਸਮੀਨ ਦਾ ਜਨਮ ਦਿਨ ਸੀ। ਰਣਜੀਤ ਨੇ ਉਸ ਨੂੰ ਵਧਾਈਆਂ ਦਿੱਤੀਆਂ ਤਾਂ ਜੈਸਮੀਨ ਨੇ ਫੌਰਨ ਪੁੱਛਿਆ, "ਪਾਪਾ ਜੀ, ਅੱਜ ਤੁਸੀਂ ਮੇਰੀ ਮੰਮੀ ਨੂੰ ਲੈ ਕੇ ਆਓਗੇ ਨਾ? ਅੱਜ ਤਾਂ ਮੇਰਾ ਜਨਮਦਿਨ ਹੈ ਨਾ?" ਰਣਜੀਤ ਦਾ ਦਿਲ ਟੁੱਟ ਚੁੱਕਾ ਸੀ। ਉਸਨੇ ਮਜਬੂਰੀ ਵਿੱਚ ਆ ਕੇ ਕਿਹਾ, "ਹਾਂ ਪੁੱਤ, ਅੱਜ ਤੇਰੀ ਮੰਮੀ ਜ਼ਰੂਰ ਆਵੇਗੀ।" ਜੈਸਮੀਨ ਖੁਸ਼ੀ ਨਾਲ ਨੱਚਣ ਲੱਗ ਪਈ। ਰਣਜੀਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਹੁਣ ਉਹ ਉਸ ਦੀ ਮਾਂ ਕਿੱਥੋਂ ਲਿਆ ਕੇ ਦੇਵੇ? ਰਣਜੀਤ ਸਿੰਘ ਕੰਮ ਤੇ ਗਿਆ ਅਤੇ ਸ਼ਾਮ ਨੂੰ ਇੱਕ ਬਹੁਤ ਵਧੀਆ ਜਿਹਾ ਕੇਕ ਲੈ ਕੇ ਆਇਆ। ਪਰ ਜਦੋਂ ਉਸਨੇ ਜੈਸਮੀਨ ਨੂੰ ਕੇਕ ਕੱਟਣ ਲਈ ਕਿਹਾ ਤਾਂ ਉਸਨੇ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ, "ਨਹੀਂ ਪਾਪਾ ਜੀ, ਜਦੋਂ ਤੱਕ ਮੰਮੀ ਨਹੀਂ ਆਉਂਦੀ, ਮੈਂ ਇਹ ਕੇਕ ਨਹੀਂ ਪਾਪਾ, ਜਦੋਂ ਤੱਕ ਮੰਮੀ ਨਹੀਂ ਆਉਂਦੀ, ਮੈਂ ਕੇਕ ਨਹੀਂ ਕੱਟਾਂਗੀ।" ਰਣਜੀਤ ਦਾ ਧੀਰਜ ਟੁੱਟ ਚੁੱਕਾ ਸੀ। ਉਹ ਰੋਂਦਾ ਹੋਇਆ ਬੋਲਿਆ, "ਪੁੱਤ, ਹੁਣ ਮੈਂ ਤੇਰੀ ਮੰਮੀ ਕਿੱਥੋਂ ਲੈ ਕੇ ਆਵਾਂ? ਉਹ ਤਾਂ ਰੱਬ ਕੋਲੇ ਚਲੀ ਗਈ ਹੈ। ਉਹਨੂੰ ਮੈਂ ਕਿੱਥੋਂ ਲੱਭ ਕੇ ਲਿਆਵਾਂ?" ਪਰ ਜੈਸਮੀਨ ਬੱਚਿਆਂ ਵਾਲੀ ਜਿੱਦ ਤੇ ਅੜ ਗਈ, "ਮੈਨੂੰ ਨਹੀਂ ਪਤਾ ਮੰਮੀ ਕਿੱਥੇ ਹੈ, ਪਰ ਤੁਸੀਂ ਮੈਨੂੰ ਵਾਅਦਾ ਕੀਤਾ ਸੀ ਤੁਸੀਂ ਮੈਨੂੰ ਮੰਮੀ ਲੈ ਕੇ ਆਓ, ਤਾਂ ਅੱਜ ਤੁਹਾਨੂੰ ਮੰਮੀ ਲੈ ਕੇ ਆਉਣੀ ਪਵੇਗੀ। ਤੁਸੀਂ ਕਿਤੋਂ ਵੀ ਲੈ ਕੇ ਆਓ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗੀ।" ਇਹ ਕਹਿ ਕੇ ਉਹ ਰੁੱਸ ਕੇ ਦੂਰ ਚਲੀ ਗਈ। ਰਣਜੀਤ ਘਰੋਂ ਬਾਹਰ ਆਇਆ ਅਤੇ ਸੋਚਣ ਲੱਗਾ, ਮੈਂ ਕਿਸੇ ਔਰਤ ਨੂੰ ਇੱਕ ਦਿਨ ਲਈ ਪੈਸੇ ਦੇ ਕੇ ਘਰ ਲੈ ਆਵਾਂ, ਜੈਸਮੀਨ ਉਸ ਨੂੰ ਦੇਖ ਕੇ ਖੁਸ਼ ਹੋ ਜਾਵੇਗੀ। ਉਸ ਦੀ ਜੇਬ ਵਿੱਚ ਸਿਰਫ 1000 ਰੁਪਇਆ ਸੀ। ਉਹ ਹੁਣ ਰੈੱਡ ਲਾਈਟ ਏਰੀਆ ਵਿੱਚ ਗਿਆ, ਜਿੱਥੇ ਦੇਹ ਵਪਾਰ ਹੁੰਦਾ ਹੈ, ਪਰ ਕੋਈ ਵੀ ਔਰਤ 1000 ਰੁਪਏ ਵਿੱਚ ਉਹਦੇ ਨਾਲ ਚੱਲਣ ਲਈ ਤਿਆਰ ਨਹੀਂ ਹੋਈ। ਇੱਕ ਔਰਤ 1200 ਰੁਪਏ ਮੰਗ ਰਹੀ ਸੀ। ਰਣਜੀਤ ਨੇ ਬੇਨਤੀ ਕੀਤੀ, "ਤੁਸੀਂ ਇੱਕ ਵਾਰ 1000 ਰੁਪਇਆ ਰੱਖ ਲਵੋ ਤੇ ਮੈਂ ਤੁਹਾਨੂੰ 2000 ਰੁਪਏ ਸਵੇਰੇ ਦੇ ਦੇਵਾਂਗਾ।" ਪਰ ਉਸਨੇ ਸਖਤੀ ਨਾਲ ਇਨਕਾਰ ਕਰ ਦਿੱਤਾ, "ਜੇ ਤੇਰੇ ਕੋਲ ਰੁਪਈਏ ਹੈ ਤਾਂ ਗੱਲ ਕਰ, ਨਹੀਂ ਤਾਂ ਇੱਥੋਂ ਚੱਲਦਾ ਬਣ।" ਨਿਰਾਸ਼ ਅਤੇ ਟੁੱਟਿਆ ਹੋਇਆ ਰਣਜੀਤ ਨੇੜੇ ਹੀ ਇੱਕ ਚਾਹ ਦੀ ਦੁਕਾਨ ਤੇ ਬੈਠ ਗਿਆ। ਉਸ ਦੀ ਉਦਾਸੀ ਦੇਖ ਕੇ ਉੱਥੇ ਬੈਠੇ ਦਲਾਲ ਨੇ ਪੁੱਛਿਆ ਵੀ ਭਾਈ, ਉਦਾਸ ਕਿਉਂ ਹੈ? ਪਹਿਲਾਂ ਤਾਂ ਰਣਜੀਤ ਨੇ ਝਿਜਕਿਆ ਕਿਹਾ ਕਿ ਕੋਈ ਗੱਲ ਨਹੀਂ ਭਰਾ, ਪਰ ਦਲਾਲ ਨੇ ਦੁਬਾਰਾ ਪੁੱਛਣ ਤੇ ਉਹ ਸੱਚਾਈ ਉਸ ਨੂੰ ਦੱਸ ਦਿੱਤੀ, "ਮੈਨੂੰ ਇੱਕ ਰਾਤ ਲਈ ਇੱਕ ਔਰਤ ਚਾਹੀਦੀ ਹੈ, ਪਰ ਮੇਰੇ ਕੋਲ ਸਿਰਫ 1000 ਰੁਪਇਆ ਹਨ। ਪਰ ਮੇਰੇ ਕੋਲ ਸਿਰਫ 1000 ਰੁਪਏ ਹੀ ਹੈ। 1000 ਰੁਪਏ ਵਿੱਚ ਕੋਈ ਵੀ ਜਨਾਨੀ ਮੇਰੇ ਨਾਲ ਚੱਲਣ ਨੂੰ ਤਿਆਰ ਨਹੀਂ।" ਦਲਾਲ ਨੇ ਕਿਹਾ, "ਇਹ ਕੋਈ ਵੱਡੀ ਗੱਲ ਹੈ?
ਦਲਾਲ ਨੇ ਕਿਹਾ, "ਇਹ ਕੋਈ ਵੱਡੀ ਗੱਲ ਹੈ?" ਦਲਾਲ ਨੇ ਕਿਹਾ, "ਇਹ ਕੋਈ ਵੱਡੀ ਗੱਲ ਨਹੀਂ, ਮੇਰੇ ਕੋਲ ਕਈ ਕੁੜੀਆਂ ਦੇ ਨੰਬਰ ਹਨ।" ਉਹਨਾਂ ਨੇ ਰਣਜੀਤ ਨੂੰ ਕਮਲ ਨਾਂ ਦੀ ਇੱਕ ਔਰਤ ਦਾ ਨੰਬਰ ਦਿੱਤਾ। ਫੋਨ ਤੇ ਗੱਲ ਕਰਕੇ ਕਮਲ ਨੇ 1000 ਰੁਪਏ ਤੇ ਚੱਲਣ ਲਈ ਹਾਂ ਵੀ ਕਰ ਦਿੱਤੀ। ਰਣਜੀਤ ਆਪਣਾ ਆਟੋ ਲੈ ਕੇ ਕਮਲ ਦੇ ਕੋਲ ਪਹੁੰਚਿਆ। ਕਮਲ ਸੜਕ ਦੇ ਕੰਢੇ ਤੇ ਖੜ੍ਹੀ ਸੀ, ਉਹ ਵੀ ਵਧੀਆ ਸੋਹਣੇ ਕੱਪੜੇ ਪਾ ਕੇ, ਮੇਕਅਪ ਵੀ ਵਧੀਆ ਕੀਤਾ ਹੋਇਆ ਸੀ। ਉਸਨੇ ਰਣਜੀਤ ਦਾ ਆਟੋ ਦੇਖ ਕੇ ਅਜੀਬ ਨਜ਼ਰ ਨਾਲ ਵੇਖਿਆ, ਪਰ ਫਿਰ ਵੀ ਉਸ ਦੇ ਨਾਲ ਚੱਲਣ ਲਈ ਤਿਆਰ ਹੋ ਗਈ। ਰਸਤੇ ਵਿੱਚ ਕੋਈ ਵੀ ਗੱਲ ਨਹੀਂ ਹੋਈ। ਰਣਜੀਤ ਕਮਲ ਨੂੰ ਸਿੱਧਾ ਆਪਣੇ ਕਿਰਾਏ ਵਾਲੇ ਘਰ ਉੱਤੇ ਲੈ ਗਿਆ। ਜੈਸਮਿਨ ਬਹੁਤ ਟਾਈਮ ਤੋਂ ਆਪਣੇ ਪਿਤਾ ਦੀ ਉਡੀਕ ਕਰ ਰਹੀ ਸੀ। ਜਦੋਂ ਉਸਨੇ ਵੇਖਿਆ ਕਿ ਉਸਦੇ ਪਿਤਾ ਨਾਲ ਇੱਕ ਔਰਤ ਹੈ ਤਾਂ ਉਹ ਪਹਿਲਾਂ ਝਿਜਕੀ, ਪਰ ਫਿਰ ਭੱਜ ਕੇ ਆ ਕੇ ਉਸ ਔਰਤ ਦੇ ਗਲ ਲੱਗ ਪਈ ਅਤੇ ਚੀਕਾਂ ਮਾਰ ਕੇ ਬੋਲੀ, "ਮੰਮੀ, ਤੁਸੀਂ ਆ ਗਏ?" ਕਮਲ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਉਹ ਰਣਜੀਤ ਵੱਲ ਦੇਖਣ ਲੱਗੀ। ਕਮਲ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਕਮਲ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਉਹ ਰਣਜੀਤ ਵੱਲ ਦੇਖਣ ਲੱਗੀ। ਰਣਜੀਤ ਨੇ ਜੈਸਮਿਨ ਨੂੰ ਕਿਹਾ, "ਪੁੱਤ, ਇੱਕ ਮਿੰਟ ਰੁਕ ਜਾ, ਮੈਂ ਤੇਰੀ ਮੰਮੀ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।" ਉਸਨੇ ਕਮਲ ਨੂੰ ਥੋੜ੍ਹਾ ਜਿਹਾ ਸਾਈਡ ਤੇ ਲਿਜਾ ਕੇ ਸਾਰੀ ਕਹਾਣੀ ਦੱਸ ਦਿੱਤੀ। ਇਹ ਵੀ ਦੱਸ ਦਿੱਤਾ ਕਿ ਇਹ ਮੇਰੀ ਧੀ ਹੈ, ਆਪਣੀ ਮਾਂ ਨੂੰ ਮਿਲਣਾ ਚਾਹੁੰਦੀ ਹੈ, ਪਰ ਮੇਰੀ ਪਤਨੀ ਦੀ 3 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ। ਮੈਂ ਤੁਹਾਨੂੰ ਇਸ ਨਾਲ ਮਿਲਾਉਣ ਲਈ ਲੈ ਕੇ ਬੁਲਾ ਮੈਂ ਤੁਹਾਨੂੰ ਇਸ ਨੂੰ ਮਿਲਾਉਣ ਲਈ ਹੀ ਬੁਲਾਇਆ ਹੈ। ਕਮਲ ਨੇ ਹੈਰਾਨੀ ਨਾਲ ਪੁੱਛਿਆ, "ਤੂੰ ਮੈਨੂੰ ਇਸ ਕੰਮ ਲਈ ਬੁਲਾਇਆ ਹੈ? ਇਹ ਮੇਰੇ ਤੋਂ ਕੀ ਕਰ?" ਕਮਲ ਨੇ ਹੈਰਾਨੀ ਨਾਲ ਪੁੱਛਿਆ, "ਤੂੰ ਮੈਨੂੰ ਇਸ ਲਈ ਬੁਲਾਇਆ ਹੈ? ਇਹ ਮੇਰੇ ਤੋਂ ਕੀ ਚਾਹੁੰਦੀ ਹੈ?" ਰਣਜੀਤ ਨੇ ਦਿਲ ਦੀ ਗੱਲ ਕਹਿ ਦਿੱਤੀ, "ਬਸ ਅੱਜ ਦੀ ਰਾਤ ਲਈ ਤੂੰ ਇਸ ਦੀ ਮਾਂ ਬਣ ਜਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।" ਕਮਲ ਦਾ ਦਿਲ ਪਸੀਜ ਗਿਆ। ਉਸਨੇ ਜੈਸਮੀਨ ਨੂੰ ਆਪਣੇ ਗਲ ਨਾਲ ਲਾ ਲਿਆ, ਹਾਲਾਂਕਿ ਉਹਦੇ ਦਿਮਾਗ ਵਿੱਚ ਕਈ ਗੱਲਾਂ ਚੱਲ ਰਹੀਆਂ ਸਨ। ਰਣਜੀਤ ਨੇ ਕੇਕ ਵੀ ਕੱਟਿਆ। ਤਿੰਨਾਂ ਨੇ ਮਿਲ ਕੇ ਕੇਕ ਕੱਟਿਆ। ਜੈਸਮੀਨ ਨੇ ਸਭ ਤੋਂ ਪਹਿਲਾਂ ਕੇਕ ਦਾ ਟੁਕੜਾ ਕੱਟ ਕੇ ਕਮਲ ਦੇ ਮੂੰਹ ਵਿੱਚ ਪਾਇਆ। ਇਹ ਦੇਖ ਕੇ ਕਮਲ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਅੱਜ ਤੋਂ ਪਹਿਲਾਂ ਉਸਨੇ ਕਦੇ ਵੀ ਇਹ ਗਰਮਾਹਟ, ਇੰਨਾ ਪਿਆਰ ਕਿਸੇ ਮਹਿਸੂਸ ਅੱਜ ਤੋਂ ਪਹਿਲਾਂ ਕਮਲ ਨੇ ਇੰਨੀ ਗਰਮਾਹਟ ਵਾਲਾ ਇੰਨਾ ਪਿਆਰ, ਇੰਨਾ ਸੁੱਖ ਕਦੇ ਵੀ ਮਹਿਸੂਸ ਨਹੀਂ ਕੀਤਾ ਸੀ। ਰਾਤ ਨੂੰ ਜੈਸਮੀਨ ਕਮਲ ਨਾਲ ਲਿਪਟ ਕੇ ਸੌਂ ਗਈ।
ਰਾਤ ਨੂੰ ਜੈਸਮੀਨ ਕਮਲ ਨਾਲ ਲਿਪਟ ਕੇ ਸੌਂ ਗਈ। ਅਗਲੀ ਸਵੇਰ ਜਦੋਂ ਕਮਲ ਦੇ ਜਾਣ ਦਾ ਸਮਾਂ ਆਇਆ ਤਾਂ ਉਸਦੇ ਦਿਲ ਅਤੇ ਦਿਮਾਗ ਵਿੱਚ ਇਹੀ ਗੱਲ ਸੀ ਕਿ ਮੈਂ ਇਸ ਕੰਮ ਦੇ ਪੈਸੇ ਨਹੀਂ ਲੈ ਸਕਦੀ। ਉਹ ਰਣਜੀਤ ਕੋਲ ਗਈ ਅਤੇ 1000 ਰੁਪਏ ਉਸਦੇ ਹੱਥ 'ਤੇ ਰੱਖ ਦਿੱਤੇ ਤੇ ਕਿਹਾ ਕਿ ਮੈਂ ਇਸ ਕੰਮ ਦੇ ਪੈਸੇ ਨਹੀਂ ਲੈਣੇ। ਅੱਗੇ ਤੋਂ ਵੀ ਜੇ ਤੈਨੂੰ ਕਦੇ ਮੇਰੀ ਲੋੜ ਪਏ ਤਾਂ ਤੁਸੀਂ ਮੇਰੇ ਕੋਲ ਫੋਨ ਕਰ ਸਕਦੇ ਹੋ, ਮੈਂ ਆ ਜਾਵਾਂਗੀ। ਉਹ ਭਾਵੁਕ ਹੋ ਕੇ ਬੋਲੀ, ਮੈਨੂੰ ਅੱਜ ਜੋ ਕੁਝ ਮਿਲਿਆ ਉਹ ਅੱਜ ਤੋਂ ਪਹਿਲਾਂ ਮੈਂ ਕਦੇ ਵੀ ਮਹਿਸੂਸ ਨਹੀਂ ਕੀਤਾ ਸੀ। ਮੈਂ ਇਸ ਦੇ ਪੈਸੇ ਬਿਲਕੁਲ ਨਹੀਂ ਲੈ ਸਕਦੀ। ਰਣਜੀਤ ਨੇ ਪੁੱਛਿਆ, ਮੈਂ ਤੁਹਾਨੂੰ ਛੱਡ ਦੇਵਾਂ? ਦੱਸੋ ਕਿੱਥੇ ਜਾਣਾ ਹੈ? ਉਸਨੇ ਕਮਲ ਨੂੰ ਆਟੋ ਵਿੱਚ ਬਿਠਾਇਆ ਅਤੇ ਉਸਦੇ ਕਮਰੇ ਤੱਕ ਛੱਡਣ ਗਿਆ। ਜਾਂਦੇ ਜਾਂਦੇ ਕਮਲ ਨੇ ਫਿਰ ਕਿਹਾ, ਜੇ ਅੱਗੇ ਵੀ ਤੈਨੂੰ ਮੇਰੀ ਕਦੇ ਲੋੜ ਪਈ ਤਾਂ ਤੂੰ ਮੈਨੂੰ ਫੋਨ ਕਰ ਦਿਓ, ਮੈਂ ਪਹੁੰਚ ਜਾਵਾਂਗੀ। ਰਣਜੀਤ ਨੇ ਕਿਹਾ, ਠੀਕ ਹੈ, ਜਦੋਂ ਵੀ ਮੇਰੀ ਧੀ ਆਪਣੀ ਮਾਂ ਨੂੰ ਯਾਦ ਕਰੂਗੀ ਮੈਂ ਤੁਹਾਨੂੰ ਬੁਲਾ ਲਵਾਂਗਾ। ਥੋੜ੍ਹੇ ਟਾਈਮ ਦੀ ਗੱਲ ਹੈ, ਫਿਰ ਉਹੀ ਵੱਡੀ ਹੋ ਜਾ ਥੋੜ੍ਹੇ ਟਾਈਮ ਦੀ ਗੱਲ ਹੈ, ਉਹ ਫਿਰ ਵੱਡੀ ਹੋ ਜਾਵੇਗੀ ਅਤੇ ਉਸ ਨੂੰ ਸਾਰੀ ਗੱਲ ਦੀ ਸਮਝ ਆ ਜਾਵੇਗੀ। ਇਹ ਸ਼ੁਰੂਆਤ ਸੀ। 10-15 ਦਿਨ ਬਾਅਦ ਜੈਸਮੀਨ ਨੇ ਫਿਰ ਆਪਣੀ ਮਾਂ ਨੂੰ ਮਿਲਣ ਦੀ ਜਿੱਦ ਕੀਤੀ। ਰਣਜੀਤ ਨੇ ਕਮਲ ਨੂੰ ਫੋਨ ਕੀਤਾ ਅਤੇ ਉਹ ਆ ਗਈ। ਹੁਣ ਇਹ ਸਿਲਸਿਲਾ ਦਿਨ ਬ ਦਿਨ ਜਾਰੀ ਰਿਹਾ। ਜਦੋਂ ਵੀ ਜੈਸਮੀਨ ਨੂੰ ਮਾਂ ਦੀ ਯਾਦ ਆਉਂਦੀ, ਕਮਲ ਮਿਲਣ ਲਈ ਆ ਜਾਂਦੀ। ਕਮਲ ਜੈਸਮੀਨ ਨੂੰ ਮਾਂ ਵਰਗਾ ਪਿਆਰ ਕਰਨ ਲੱਗੀ। ਰਣਜੀਤ ਵੀ ਕਮਲ ਦੇ ਸੁਭਾਅ ਅਤੇ ਉਸਦੀ ਨਰਮ ਦਿਲੀ ਅਤੇ ਜੈਸਮੀਨ ਲਈ ਉਸਦੇ ਪਿਆਰ ਨੂੰ ਦੇਖ ਕੇ ਉਸ ਵੱਲ ਖਿੱਚਿਆ ਚਲਾ ਗਿਆ। ਕਮਲ ਵੀ ਰਣਜੀਤ ਦੀ ਇਮਾਨਦਾਰੀ, ਉਸਦੇ ਪਰਿਵਾਰਕ ਜ਼ਿੰਮੇਵਾਰੀ ਨਿਭਾਉਣ ਦੇ ਜਜ਼ਬੇ ਅਤੇ ਉਸਦੇ ਨਰਮ ਸੁਭਾਅ ਕਾਰਨ ਉਸ ਨੂੰ ਪਸੰਦ ਕਰਨ ਲੱਗ ਪਈ ਸੀ। ਹਾਲਾਂਕਿ ਉਸਨੇ ਇਹ ਗੱਲ ਕਦੇ ਜ਼ਾਹਿਰ ਨਹੀਂ ਕੀਤੀ। ਇੱਕ ਰਾਤ ਜਦੋਂ ਜੈਸਮੀਨ ਸੋ ਚੁੱਕੀ ਸੀ, ਰਣਜੀਤ ਨੇ ਕਮਲ ਨਾਲ ਗੱਲ ਕਰਦਿਆਂ ਹੋਇਆਂ ਹਿੰਮਤ ਕੀਤੀ, ਕਮਲ, ਤੂੰ ਇਹ ਧੰਦਾ ਕਿਉਂ ਕਰਦੀ ਹੈ? ਕੀ ਤੇਰੇ ਘਰ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈ? ਕੀ ਤੇਰੇ ਘਰ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈ? ਕਮਲ ਨੇ ਪਹਿਲਾਂ ਤਾਂ ਰਣਜੀਤ ਵੱਲ ਅਜੀਬ ਨਜ਼ਰਾਂ ਨਾਲ ਵੇਖਿਆ, ਫਿਰ ਉਸ ਦੀਆਂ ਅੱਖਾਂ ਭਰ ਆਈਆਂ। ਉਸਨੇ ਆਪਣੀ ਕਹਾਣੀ ਸੁਣਾਈ, ਮੈਂ ਤੇ ਮੇਰੀ ਮਾਂ ਇੱਕ ਕਿਰਾਏ ਦੇ ਘਰ 'ਤੇ ਰਹਿੰਦੇ ਹਾਂ। ਪਹਿਲਾਂ ਮੇਰਾ ਵਿਆਹ ਹੋ ਚੁੱਕਿਆ ਸੀ, ਪਰ ਮੇਰਾ ਘਰ ਵਾਲਾ ਇੱਕ ਨੰਬਰ ਦਾ ਸ਼ਰਾਬੀ ਨਿਕਲਿਆ। ਇੱਕ ਦਿਨ ਉਹ ਮੈਨੂੰ ਛੱਡ ਕੇ ਕਿਤੇ ਚਲਾ ਗਿਆ, ਬਾਅਦ ਵਿੱਚ ਕਦੇ ਵੀ ਵਾਪਸ ਨਹੀਂ ਆਇਆ। ਮੇਰੀ ਮਾਂ ਦੀ ਤਬੀਅਤ ਵੀ ਖਰਾਬ ਹੀ ਰਹਿੰਦੀ ਹੈ। ਮੈਂ ਕਈ ਥਾਵਾਂ 'ਤੇ ਨੌਕਰੀ ਲਈ ਪੁੱਛਿਆ, ਪਰ ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ, ਇਸ ਲਈ ਕਿਤੇ ਵੀ ਨੌਕਰੀ ਨਹੀਂ ਮਿਲ ਸਕੀ। ਘਰ ਚਲਾਉਣ ਲਈ ਮੈਂ ਕੰਮ ਵਿੱਚ ਪੈ ਗਈ। ਘਰ ਚਲਾਉਣ ਲਈ ਮੈਂ ਇਸ ਕੰਮ ਵਿੱਚ ਪੈ ਗਈ। ਮੇਰੇ ਕੋਲ ਹੋਰ ਕੋਈ ਸਹਾਰਾ ਨਹੀਂ, ਇਹ ਮੇਰੀ ਮਜਬੂਰੀ ਬਣ ਗਈ। ਇਹ ਸਭ ਦੱਸਦਿਆਂ ਕਮਲ ਫੁੱਟ-ਫੁੱਟ ਕੇ ਰੋ ਪਈ। ਰਣਜੀਤ ਨੂੰ ਇਸ ਤਰ੍ਹਾਂ ਦੇਖਦੇ ਕਮਲ ਨੂੰ ਇਸ ਤਰ੍ਹਾਂ ਰੋਂਦੇ ਹੋਏ ਦੇਖ ਕੇ ਰਣਜੀਤ ਦਾ ਵੀ ਮਨ ਪਿਘਲ ਗਿਆ। ਰਣਜੀਤ ਸਾਰੀ ਰਾਤ ਕਮਲ ਬਾਰੇ ਸੋਚਦਾ ਰਿਹਾ। ਅਗਲੀ ਸਵੇਰੇ ਜਦੋਂ ਉਹ ਕਮਲ ਨੂੰ ਛੱਡਣ ਗਿਆ ਤਾਂ ਰਸਤੇ ਵਿੱਚ ਉਸਨੇ ਹੌਸਲਾ ਕਰਕੇ ਪੁੱਛਿਆ, "ਕਮਲ, ਜੇ ਤੈਨੂੰ ਕੋਈ ਸਹਾਰਾ ਦੇਣ ਲਈ ਕਹੇ, ਤੂੰ ਉਹਦੇ ਨਾਲ ਰਹਿਣ ਲਈ ਤਿਆਰ ਹੋਵੇਂਗੀ?" ਕਮਲ ਨੇ ਉਦਾਸੀ ਨਾਲ ਕਿਹਾ, "ਮੇਰੀ ਕਿਸਮਤ ਇੰਨੀ ਚੰਗੀ ਨਹੀਂ ਕਿ ਕੋਈ ਮੈਨੂੰ ਸਹਾਰਾ ਦੇਵੇ। ਇੱਥੇ ਤਾਂ ਹਰ ਕੋਈ ਮਤਲਬੀ ਹੈ।" ਰਣਜੀਤ ਨੇ ਸਿੱਧਾ ਸਵਾਲ ਕੀਤਾ, "ਜੇ ਕੋਈ ਤੇਰੀ ਮਾਂ ਅਤੇ ਤੇਰੀ ਜ਼ਿੰਮੇਵਾਰੀ ਚੁੱਕੇ, ਕੀ ਤੂੰ ਤਾਂ ਵੀ ਉਸਦੇ ਨਾਲ ਰਹਿਣਾ ਪਸੰਦ ਕਰੇਂਗੀ?" ਕਮਲ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਆਈ। "ਜੇ ਇਸ ਤਰ੍ਹਾਂ ਹੋਵੇਗਾ ਤਾਂ ਮੈਂ ਜ਼ਰੂਰ ਉਸਦੇ ਨਾਲ ਰਹਿਣਾ ਪਸੰਦ ਕਰਾਂਗੀ।" ਰਣਜੀਤ ਨੇ ਦਿਲ ਖੋਲ੍ਹ ਕੇ ਕਿਹਾ, "ਠੀਕ ਹੈ ਕਮਲ, ਹੁਣ ਤੇਰੀ ਤੇ ਤੇਰੀ ਮਾਂ ਦੀ ਜ਼ਿੰਮੇਵਾਰੀ ਚੁੱਕਣ ਲਈ ਮੈਂ ਤਿਆਰ ਹਾਂ, ਪਰ ਤੈਨੂੰ ਵੀ ਮੇਰੀ ਬੱਚੀ ਦੀ ਦੇਖਭਾਲ ਇੱਕ ਮਾਂ ਦੀ ਤਰ੍ਹਾਂ ਕਰਨੀ ਪਵੇਗੀ।" ਕਮਲ ਪੂਰੀ ਤਰ੍ਹਾਂ ਹੈਰਾਨ ਰਹਿ ਗਈ। "ਰਣਜੀਤ, ਤੂੰ ਇਹ ਕਮਲ ਪੂਰੀ ਤਰ੍ਹਾਂ ਹੈਰਾਨ ਰਹਿ ਗਈ। "ਰਣਜੀਤ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ?" ਰਣਜੀਤ ਨੇ ਗੰਭੀਰਤਾ ਨਾਲ ਕਿਹਾ, "ਮੈਂ ਬਿਲਕੁਲ ਸੱਚ ਕਹਿ ਰਿਹਾ ਹਾਂ। ਤੂੰ ਵੀ ਮਜਬੂਰ ਹੈ, ਮੈਂ ਵੀ ਆਪਣੀ ਧੀ ਕਰਕੇ ਕਾਫੀ ਪਰੇਸ਼ਾਨ ਹਾਂ। ਤੇਰਾ ਸੁਭਾਅ ਅਤੇ ਚੰਗਾਪਨ ਦੇਖ ਕੇ ਮੈਂ ਤੈਨੂੰ ਪਸੰਦ ਕਰਨ ਲੱਗਿਆ ਹਾਂ। ਕਿਉਂ ਨਾ ਹੁਣ ਆਪਾਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੀਏ? ਮਾਂ ਦੀ ਜ਼ਿੰਮੇਵਾਰੀ ਵੀ ਮੈਂ ਚੁੱਕ ਲਵਾਂਗਾ ਤੇ ਤੂੰ